ਜਦ ਵੀ ਦਾਗ਼ ਦਿਖਾਏ ਨੇ, ਕਵੀ ਅਸਗ਼ਰ ਸ਼ਾਮੀ ਜੀ। ਜਦ ਵੀ ਦਾਗ਼ ਦਿਖਾਏ ਨੇ ਸੀਨੇ ਦੇ ਇੱਕ ਸੌਦਾਈ ਨੇ, ਤੋਤੇ ਵਾਂਗਰ ਫੇਰ ਲਾਈਆਂ ਨੇ ਅੱਖਾਂ ਏਸ ਖ਼ੁਦਾਈ ਨੇ। ਨੈਣ ਨਿਮਾਣੇ ਰਾਤ ਦਿਨੇ ਲਹੂ ਦੇ ਅੱਥਰੂ ਰੋਂਦੇ ਨੇ, ਪੀੜ ਅਵੱਲੀ ਜਿਹੜੇ ਦਿਨ ਦੀ ਦਿੱਤੀ ਇੱਕ ਹਰਜਾਈ ਨੇ। ਫੇਰ ਕਿਸੇ ਦੀ ਮਜਬੂਰੀ ਨੇ ਸੂਹਾ ਜੋੜਾ ਪਾਇਆ ਏ, ਫੇਰ ਕਿਸੇ ਦੀ ਮੌਤ ਦੇ ਹਾੜੇ ਪਾਏ ਨੇ ਸ਼ਹਿਨਾਈ ਨੇ। ਕਿਵੇਂ ਮੰਨਾਂ ਜ਼ਖ਼ਮਾਂ ਦਾ ਸੱਜਣ ਵੀ ਦਾਰੂ ਹੁੰਦੇ ਨੇ, ਕਿਵੇਂ ਮੰਨਾਂ ਜ਼ਖ਼ਮਾਂ ਦਾ ਸੱਜਣ ਵੀ ਦਾਰੂ ਹੁੰਦੇ ਨੇ। ਮੈਨੂੰ ਤੇ ਨਹੀਂ ਫ਼ਾਇਦਾ ਕੀਤਾ ਕਦੇ ਵੀ ਏਸ ਦਵਾਈ ਨੇ। ਮੇਲ ਮਿਲਾਪ ਲਈ ਹੁਣ ਅਸਗ਼ਰ ਦਿਲ ਮੇਰਾ ਸਿੱਕ ਮੋਇਆ ਏ, ਕੈਸੇ ਫੱਟ ਕਲੇਜੇ ਉੱਤੇ ਲਾਏ ਨੇ ਤਨਹਾਈ ਨੇ। ਜਦ ਵੀ ਦਾਗ਼ ਦਿਖਾਏ ਨੇ ਸੀਨੇ ਦੇ ਇੱਕ ਸੌਦਾਈ ਨੇ, ਤੋਤੇ ਵਾਂਗਰ ਫੇਰ ਲਾਈਆਂ ਨੇ ਅੱਖਾਂ ਏਸ ਖ਼ੁਦਾਈ ਨੇ।